ਪੰਜਾਬ ਦੇ ਅਧਿਆਪਕਾਂ ਦੇ ਨਾਲ ਜੁੜੀ ਹੋਈ ਦੱਸ ਦਈਏ ਕਿ ਇਸ ਸਮੇਂ ਖੁਸ਼ਖਬਰੀ ਵਾਲੀ ਖਬਰ ਸਾਹਮਣੇ ਆ ਰਹੀ ਹੈ, ਜਿਸ ਤਹਿਤ ਪੰਜਾਬ ਸਿੱਖਿਆ ਵਿਭਾਗ ਨੇ ਦੱਸ ਦਈਏ ਕਿ ਪੰਜਾਬ ਦੇ ਜੋ ਅਧਿਆਪਕ ਪੁਰਸਕਾਰ ਦੋ ਹਜ਼ਾਰ ਪੱਚੀ ਹੈ, ਉਸ ਦੀ ਨਾਮਜ਼ਦਗੀ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਯਾਨੀ ਕਿ ਅੱਜ ਤੋਂ ਪੰਜਾਬ ਦੇ ਅਧਿਆਪਕਾਂ ਦੇ ਲਈ ਜੋ ਪੰਜ ਸਤੰਬਰ ਨੂੰ ਅਧਿਆਪਕ ਦਿਵਸ ਵਾਲੇ ਦਿਨ ਜੋ ਅਧਿਆਪਕਾਂ ਨੂੰ ਸਨਮਾਨਿਤ ਕੀਤਾ ਜਾਵੇਗਾ, ਉਸ ਦੀ ਨਾਮਜ਼ਦਗੀ ਦੀ ਪ੍ਰਕਿਰਿਆ ਅੱਜ ਤੋਂ ਖੋਲ੍ਹ ਦਿੱਤੀ ਗਈ ਹੈ। ਪੋਰਟਲ ਜੋ ਹੈ ਉਹ ਸਰਕਾਰ ਦੇ ਵੱਲੋਂ ਓਪਨ ਕਰ ਦਿੱਤਾ ਗਿਆ ਹੈ, ਜਿਸ ਤਹਿਤ ਹਰੇਕ ਜੋ ਅਧਿਆਪਕ ਹੈ, ਦੱਸ ਦਈਏ ਕਿ ਇਸ ਪੋਰਟਲ ਤੇ ਜਾ ਕੇ ਆਪਣੀ ਨਾਮਜ਼ਦਗੀ ਪ੍ਰਕਿਰਿਆ ਦੇ ਵਿੱਚ ਜੋ ਹੈ ਆਪਣੀ ਨਾਮਜ਼ਦਗੀ ਭਰ ਸਕਦਾ ਹੈ। ਸਤਾਰਾਂ ਜੁਲਾਈ ਤੱਕ ਇਹ ਪੋਰਟਲ ਖੁੱਲਾ ਰਹੇਗਾ ਤੇ ਕੋਈ ਵੀ ਅਧਿਆਪਕ, ਯਾਨੀ ਕਿ ਵੱਖ-ਵੱਖ ਪੁਰਸਕਾਰਾਂ ਦੇ ਵਿੱਚ ਜਾ ਕੇ ਜੇਕਰ ਕੋਈ ਅਧਿਆਪਕ ਉਸ ਪੁਰਸਕਾਰ ਦੇ ਯੋਗ ਹੈ ਤਾਂ ਉਹ ਅਧਿਆਪਕ ਦੱਸ ਦਈਏ ਕਿ ਆਪਣੀ ਨਾਮਜ਼ਦਗੀ ਭਰ ਸਕਦਾ ਹੈ। ਢਾਈ ਸੌ ਸ਼ਬਦਾਂ ਦੇ ਵਿੱਚ ਇੱਕ ਲਿਖਤ ਰਿਪੋਰਟ ਅਧਿਆਪਕ ਨੂੰ ਦੱਸ ਦਈਏ ਕਿ ਉਸ ਨਾਮਜ਼ਦਗੀ ਪੋਰਟਲ ਦੇ ਉੱਪਰ ਅਪਲੋਡ ਕਰਨੀ ਹੋਵੇਗੀ। ਇਸੇ ਦੇ ਤਹਿਤ ਇਹ ਵੀ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਕੋਈ ਵੀ ਅਧਿਆਪਕ ਜਾਂ ਸਕੂਲ ਮੁਖੀ ਆਪਣੇ ਆਪ ਦਾ ਨਾਮਜ਼ਦਗੀ ਜੋ ਹੈ ਉਹ ਨਹੀਂ ਭਰ ਸਕਦਾ। ਕਿਸੇ ਹੋਰ ਅਧਿਆਪਕ ਦੱਸ ਦਈਏ ਜਾਂ ਕੋਈ ਜ਼ਿਲ੍ਹਾ ਡਿਪਟੀ ਅਫਸਰ ਜਾਂ ਕੋਈ ਸਿੱਖਿਆ ਅਫਸਰ ਜਾਂ ਸਕੂਲ ਮੁਖੀ ਹੀ ਦੂਸਰੇ ਅਧਿਆਪਕ ਦਾ ਨਾਮਜ਼ਦਗੀ ਦੱਸ ਦਈਏ ਕਿ ਭਰ ਸਕਦਾ ਹੈ। ਤਾਂ ਅਧਿਆਪਕਾਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ, ਦੱਸ ਦਈਏ ਕਿ ਜੋ ਸਨਮਾਨ ਉਹਨਾਂ ਨੂੰ ਕੀਤਾ ਜਾਵੇਗਾ ਪੰਜ ਸਤੰਬਰ ਦੋ ਹਜ਼ਾਰ ਪੱਚੀ ਅਧਿਆਪਕ ਦਿਵਸ ਵਾਲੇ ਦਿਨ, ਤਾਂ ਉਸ ਦੇ ਲਈ ਨਾਮਜ਼ਦਗੀ ਦੀ ਪ੍ਰਕਿਰਿਆ ਦਾ ਪੋਰਟਲ ਜੋ ਹੈ ਉਹ ਖੋਲ੍ਹ ਦਿੱਤਾ ਗਿਆ ਹੈ। ਸਤਾਰਾਂ ਜੁਲਾਈ ਤੱਕ ਇਹ ਪੋਰਟਲ ਜੋ ਹੈ ਉਹ ਖੁੱਲਿਆ ਰਹੇਗਾ, ਜਿਸ ਤਹਿਤ ਦੱਸ ਦਈਏ ਕਿ ਪੰਜਾਬ ਸਟੇਟ ਅਧਿਆਪਕ ਪੁਰਸਕਾਰ, ਉੱਥੇ ਹੀ ਯੰਗ ਅਧਿਆਪਕ ਪੁਰਸਕਾਰ ਵੀ ਜੋ ਹੈ ਉਹ ਇਸ ਪੁਰਸਕਾਰਾਂ ਦੀ ਸੂਚੀ ਦੇ ਵਿੱਚ ਸ਼ਾਮਿਲ ਹੈ। ਤਾਂ ਸਤਾਰਾਂ ਜੁਲਾਈ ਤੱਕ ਇਹ ਪੋਰਟਲ ਜੋ ਹੈ ਉਹ ਖੁੱਲ੍ਹਾ ਰਹੇਗਾ ਤੇ ਪੰਜ ਸਤੰਬਰ ਨੂੰ ਜੋ ਵੀ ਅਧਿਆਪਕ ਜੋ ਨੇ ਉਹ ਚੁਣੇ ਜਾਣਗੇ, ਜਿਨ੍ਹਾਂ ਦੀ ਨਾਮਜ਼ਦਗੀ ਭਰੀ ਹੋਵੇਗੀ, ਉਸ ਤੋਂ ਬਾਅਦ ਸ਼ਾਰਟ ਲਿਸਟ ਕੀਤਾ ਜਾਵੇਗਾ ਤੇ ਪੰਜ ਸਤੰਬਰ ਅਧਿਆਪਕ ਦਿਵਸ ਵਾਲੇ ਦਿਨ ਸੂਬਾ ਪੱਧਰੀ ਸਮਾਗਮ ਦੇ ਵਿੱਚ ਇਹਨਾਂ ਅਧਿਆਪਕਾਂ ਨੂੰ ਜੋ ਹੈ ਉਹ ਸਨਮਾਨਿਤ ਕੀਤਾ ਜਾਵੇਗਾ ਤੇ ਇਸੇ ਦੇ ਨਾਲ ਨਾਲ ਅਧਿਆਪਕਾਂ ਨੂੰ ਜੋ ਇਨਾਮ ਰਾਸ਼ੀ ਵੀ ਹੈ ਉਹ ਵੀ ਦਿੱਤੀ ਜਾਵੇਗੀ, ਨਕਦ ਹੋ ਸਕਦੀ ਹੈ। ਇਸੇ ਦੇ ਨਾਲ ਉਹਨਾਂ ਨੂੰ ਪੁਰਸਕਾਰ ਵੀ ਜੋ ਹੈ ਇਸ ਸੂਬਾ ਪੱਧਰੀ ਸਮਾਗਮ ਦੇ ਵਿੱਚ ਦਿੱਤਾ ਜਾਵੇਗਾ। ਤਾਂ ਪੰਜਾਬ ਦੇ ਅਧਿਆਪਕਾਂ ਦੇ ਨਾਲ ਜੁੜੀ ਹੋਈ ਇਹ ਖੁਸ਼ਖਬਰੀ ਦੱਸ ਦਈਏ ਕਿ ਜੋ ਨਾਮਜ਼ਦਗੀ ਪ੍ਰਕਿਰਿਆ ਹੈ ਪੁਰਸਕਾਰ ਦੋ ਹਜ਼ਾਰ ਪੱਚੀ, ਅਧਿਆਪਕ ਪੁਰਸਕਾਰ ਦੋ ਹਜ਼ਾਰ ਪੱਚੀ ਦੇ ਲਈ ਜੋ ਨਾਮਜ਼ਦਗੀ ਪ੍ਰਕਿਰਿਆ ਹੈ ਉਸ ਨੂੰ ਪੰਜਾਬ ਸਿੱਖਿਆ ਵਿਭਾਗ ਨੇ ਖੋਲ੍ਹ ਦਿੱਤਾ ਗਿਆ ਹੈ। ਸਤਾਰਾਂ ਜੁਲਾਈ ਤੱਕ ਇਹ ਜੋ ਪੋਰਟਲ ਹੈ ਆਨਲਾਈਨ ਖੋਲ੍ਹਿਆ ਗਿਆ ਹੈ, ਖੁੱਲ੍ਹਾ ਰਹੇਗਾ। ਤਾਂ ਕੋਈ ਵੀ ਅਧਿਆਪਕ ਜੋ ਹੈ ਜੋ ਉਸ ਪੁਰਸਕਾਰ ਦੇ ਯੋਗ ਹੈ, ਉਹ ਅਧਿਆਪਕ ਜਾ ਕੇ ਆਪਣੀ ਨਾਮਜ਼ਦਗੀ ਜੋ ਹੈ ਉਹ ਭਰ ਸਕਦਾ ਹੈ।